ਇਸ ਗੱਲ ਨੂੰ ਸਮਝੋ ਵੀ ਜੇ ਤੂੰ ਗੱਦਾਰ ਨਹੀਂ ਹੈ ਨਾ, ਫਿਰ ਮੈਂ ਤੇਰੇ ਨਾਲ ਖੜ੍ਹਾ। ਬਾਬਾ ਜੀ ਨੇ ਇਹ ਗੱਲ ਕਹੀ। ਅਤਰ ਸਿੰਘ ਬੇੜੀ 'ਚੋਂ ਉਤਰਿਆ, ਲੈ ਆਂਦਾ। ਹੁਣ ਇਹ ਸਾਰੇ ਉੱਥੇ ਇਕੱਠੇ ਹੋਏ ਨੇ। ਇਕੱਠੇ ਹੋ ਕੇ ਸਲਾਹ ਮਸ਼ਵਰੇ ਇਹੀ ਕੀਤੇ ਜਾ ਰਹੇ ਨੇ। ਦੂਜੇ ਬੰਨੇ ਸਰਦਾਰ ਸ਼ਾਮ ਸਿੰਘ ਅਟਾਰੀ, ਉਹਨਾਂ ਨੇ ਖੁਸ਼ਹਾਲ ਸਿੰਘ ਅਟਾਰੀ ਦੇ ਰਾਹੀਂ ਰਸਦ ਪਾਣੀ ਤੇ ਕੁਝ ਹੋਰ ਗੋਲੀ ਸਿੱਕਾ ਵੀ ਭੇਜ ਦਿੱਤਾ। ਉਸ ਵੇਲੇ ਬਾਬਾ ਜੀ ਤੇ ਇਹਨਾਂ ਦੇ ਸਾਥੀਆਂ ਦੇ ਕੋਲ 300 ਬੰਦੂਕਾਂ ਨੇ, ਦੋ ਵੱਡੀਆਂ ਤੋਪਾਂ ਨੇ, 27 ਦੇ ਕਰੀਬ ਰੈਕਲੇ ਨੇ, 3000 ਘੋੜਸਵਾਰ ਆ, ਬਾਕੀ ਪੈਦਲ ਸਿੰਘ ਨੇ। ਇਹ ਸਾਰੇ ਕਿਲ੍ਹੇ ਦੇ ਅੰਦਰ ਨੇ, ਆਪਣੇ ਡੇਰੇ ਦੇ ਅੰਦਰ ਨੇ। ਕਿਲ੍ਹਾ ਤੇ ਕੋਈ ਬਹੁਤਾ ਵੱਡਾ ਬਣਾਉਣ ਦਾ ਮੌਕਾ ਨਹੀਂ ਮਿਲਿਆ, ਸ਼ਮਿਆਨਿਆਂ 'ਚ ਜੰਗ ਲੜੀ ਗਈ ਹੈ। ਉਸ ਵੇਲੇ ਬਾਬਾ ਜੀ ਪਹੁੰਚੇ ਨੇ ਸਭਰਾਵਾਂ ਦੇ ਕੋਲ, ਇਹਦਾ ਤੁਹਾਨੂੰ ਪਤਾ ਹੋਵੇਗਾ। ਜਦੋਂ ਸਭਰਾਵਾਂ ਦੇ ਕੋਲ ਪਹੁੰਚੇ ਤੇ ਸਭਰਾਵਾਂ ਦੇ ਕੋਲ ਜਾ ਕੇ ਬਾਬਾ ਜੀ ਤਰ੍ਹਾਂ ਸੰਗਤ ਦੇ ਵਿੱਚ ਇੱਕ ਗੱਲ ਕਹਿੰਦੇ ਨੇ, ਕਹਿੰਦੇ, ਸਭਰਾਵਾਂ ਦੇ ਲੋਕ ਸਾਡੇ ਤੇ ਦੁਖੀ ਨੇ। ਸੰਗਤ ਪੁੱਛਦੀ ਹੈ, ਕਿਉਂ? ਕਹਿੰਦੇ, ਲੋਕੀ ਡਰਦੇ ਨੇ ਕਿ ਇਹਨਾਂ ਦੇ ਉੱਪਰ ਲਾਹੌਰ ਦੀਆਂ ਫੌਜਾਂ ਨੇ ਹਮਲਾ ਕਰਨਾ ਤੇ ਸਾਡਾ ਵੀ ਨੁਕਸਾਨ ਹੋ ਜਾਣਾ, ਅਸੀਂ ਇੱਥੋਂ ਅੱਗੇ ਚਲੇ ਚੱਲੀਏ। ਇਹਦਾ ਮਤਲਬ ਕੀ ਹੈ ਕਿ ਉਦੋਂ ਤੱਕ ਇਹ ਗੱਲ ਪ੍ਰਚਲਿਤ ਹੋ ਚੁੱਕੀ ਸੀ ਕਿ ਬਾਬਾ ਜੀ ਉੱਪਰ ਹਮਲਾ ਹੋਵੇਗਾ। ਹੁਣ ਲਾਹੌਰ ਕੀ ਚੱਲ ਰਿਹਾ, ਜਿੱਥੋਂ ਸਾਰੀ ਖੇਡ ਨੂੰ ਸਮਝਣ ਦਾ ਮੌਕਾ ਮਿਲੇਗਾ। ਲਾਹੌਰ ਉਸ ਵੇਲੇ ਜੇ ਸਾਰੀ ਫੌਜ ਪਾ ਲਈਏ ਤਾਂ ਉਹਦੀ ਗਿਣਤੀ 80,000 ਹੈ। ਬਾਬਾ ਜੀ ਦੇ ਡੇਰੇ ਦੇ ਉੱਪਰ ਜਿਹੜੀ ਹਮਲਾ ਕਰਨ ਗਈ ਹੈ, 25 ਤੋਂ 30,000 ਹੈ। ਪਰ ਇਸ ਸਾਰੀ 80,000 ਫੌਜ ਨੂੰ ਖੜ੍ਹੇ ਕਰਕੇ ਜਿੰਨੀਆਂ ਵੀ ਪਲਟਨਾਂ ਨੇ, ਹੀਰਾ ਸਿੰਘ ਡੋਗਰਾ, ਲਾਭ ਸਿੰਘ ਤੇ ਗੁਲਾਬ ਸਿੰਘ ਪੋਹੂਵਿੰਡੀਆ ਤੇ ਗੁਲਾਬ ਸਿੰਘ ਮਨਿਆਲੀਆ, ਇਹ ਸਾਰੇ ਫੌਜ ਨੂੰ ਕਹਿੰਦੇ ਨੇ ਕਿ ਬਾਬਾ ਵੀਰ ਸਿੰਘ ਦੇ ਡੇਰੇ ਤੇ ਹਮਲਾ ਕਰਨਾ ਹੈ। ਤੇ ਸਾਰੀ ਫੌਜ ਇੱਕ ਟੱਕ ਜਵਾਬ ਪਤਾ ਕੀ ਦਿੰਦੀ ਹੈ? ਸਾਨੂੰ ਕਸੂਰ ਲੈ ਜਾਓ, ਪਿਸ਼ੌਰ ਲੈ ਜਾਓ, ਕਸ਼ਮੀਰ ਲੈ ਜਾਓ, ਜਿੱਥੇ ਵੀ ਮਰਵਾਉਣਾ ਹੈ ਜਾ ਕੇ ਮਰਵਾ ਦਿਓ, ਪਰ ਬਾਬਾ ਜੀ ਤੇ ਹਮਲਾ ਨਹੀਂ ਕਰਨਾ। ਅਸੀਂ ਬਾਬਾ ਵੀਰ ਸਿੰਘ ਦੇ ਡੇਰੇ ਤੇ ਹਮਲਾ ਨਹੀਂ ਕਰਨਾ। ਸਾਨੂੰ ਜਿੱਥੇ ਵੀ ਭੇਜਣਾ ਭੇਜ ਦਿਓ, ਮਰਵਾ ਦਿਓ, ਕੋਈ ਗੱਲ ਨਹੀਂ। ਫਿਰ ਜਾਅਲੀ ਚਿੱਠੀਆਂ ਵਿਖਾਈਆਂ ਜਾਂਦੀਆਂ ਨੇ ਕਿ ਬਾਬਾ ਜੀ ਅੰਗਰੇਜ਼ਾਂ ਨਾਲ ਰਲ ਗਏ। ਫੌਜ ਫਿਰ ਵੀ ਲੜਨ ਤੋਂ ਨਾਂਹ ਕਰ ਦਿੰਦੀ ਹੈ। ਫਿਰ ਇੱਕ ਉਦਾਹਰਨ ਦਿੰਦਾ ਹੈ ਹੀਰਾ ਸਿੰਘ, ਕਹਿੰਦਾ, ਮੰਨ ਲਓ ਗਾਈਂ, ਗਾਈਂ ਨੂੰ ਅਸੀਂ ਬੜਾ ਨਿਰਮਾਣਾ ਜਿਹਾ ਜਾਨਵਰ ਗਿਣਦੇ ਹਾਂ। ਕਹਿੰਦਾ, ਮੰਨ ਲਓ ਗਾਈਂ ਮਾਰ ਨਾ ਪਵੇ ਤੇ ਕਿਸਾਨ ਨੂੰ ਚਾਹੀਦਾ ਹੈ ਕਿ ਗਾਈਂ ਦੇ ਸਿੰਗ ਵੱਢ ਦੇਵੇ, ਆਪਣਾ ਢਿੱਡ ਕਿਉਂ ਪੜਾਵੇ? ਇਹਦਾ ਮਤਲਬ ਸੀ ਕਿ ਬੇਸ਼ੱਕ ਬਾਬਾ ਜੀ ਬੜੇ ਨਿਰਮਾਣਤਾ ਵਾਲੇ ਆ, ਵੀ ਉਹ ਹੁਣ ਸਾਡੇ ਵੱਲ ਵਧ ਹੀ ਰਹੇ ਅੰਗਰੇਜ਼ਾਂ ਦਾ ਸਾਥ ਲੈ ਕੇ, ਤੇ ਹੁਣ ਸਾਨੂੰ ਮੁਕਾਬਲਾ ਕਰਨਾ ਪੈਣਾ। ਉਹਨਾਂ ਨੇ ਫੇਰ ਵੀ ਨਾਂਹ ਕਰ ਦਿੱਤੀ। ਡੇਰੇ 'ਚ ਉਸ ਵੇਲੇ ਬਾਬਾ ਜੀ ਕੋਲ ਚਾਰ ਹਾਥੀ ਵੀ ਸੀਗੇ ਜੀ। ਇੱਕ ਸ਼ਾਮ ਸਿੰਘ ਅਟਾਰੀ ਵਾਲਿਆਂ ਭੇਜਿਆ ਸੀ, ਇੱਕ ਲਹਿਣਾ ਸਿੰਘ ਦੇ ਪਰਿਵਾਰ ਦੇ ਕੋਲ ਸੀ, ਇੱਕ ਜਵਾਹਰ ਸਿੰਘ ਨਲੂਏ ਦੇ ਕੋਲ ਸੀਗਾ ਤੇ ਇੱਕ ਬਾਬੇ ਵਿਸਾਖਾ ਸਿੰਘ ਦੇ ਕੋਲ।
ਡੇਰੇ ਦੇ ਵਿੱਚ ਮੈਂ ਦੱਸਿਆ ਕਿ ਸ਼ਸਤਰ ਵੀ ਸੀ, ਸਭ ਕੁਝ ਸੀ। ਹੁਣ ਇਹ ਸਾਰੀਆਂ ਜਿਹੜੀਆਂ ਖਬਰਾਂ ਨੇ, ਇਹ ਪਹੁੰਚ ਰਹੀਆਂ ਨੇ ਬਾਬਾ ਜੀ ਕੋਲ ਕਿ ਜਿਹੜੀ ਫੌਜ ਆ, ਉਹ ਤੁਹਾਡੇ ਖਿਲਾਫ ਲੜਨ ਨੂੰ ਤਿਆਰ ਨਹੀਂ। ਫੌਜ ਆ ਵੀ ਗਈ, ਹੁਣ ਜੰਗ ਦੇ ਉੱਪਰ ਆ ਜਾਈਏ। ਫੌਜ ਆ ਵੀ ਗਈ ਤੇ ਜਦੋਂ ਫੌਜ ਆ ਗਈ ਤੇ ਫੌਜ ਦੇ ਵੱਲੋਂ ਮੀਆਂ ਲਾਭ ਸਿੰਘ ਤੇ ਗੁਲਾਬ ਸਿੰਘ ਬਾਬਾ ਜੀ ਦੇ ਨਾਲ ਗੱਲਬਾਤ ਕਰਨ ਵੀ ਗਏ ਨੇ। ਉਹ ਗੱਲਬਾਤ ਕਰਕੇ ਕੀ ਕਹਿੰਦੇ ਨੇ? ਕਹਿੰਦੇ ਨੇ ਕਿ ਤੁਸੀਂ ਸਾਨੂੰ ਕੰਵਰ ਕਸ਼ਮੀਰਾ ਸਿੰਘ, ਕੰਵਰ ਪਿਸ਼ੌਰਾ ਸਿੰਘ ਤੇ ਅਤਰ ਸਿੰਘ ਸੰਧਾਵਾਲੀਆ ਦੇ ਦਿਓ, ਬਾਕੀ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਪਰ ਜਦੋਂ ਫੌਜ ਲਾਹੌਰ ਤੋਂ ਆਈ ਸੀ, ਉਹਨਾਂ ਨੂੰ ਕਿਹਾ ਗਿਆ ਸੀ ਕਿ ਅਸੀਂ ਤਿੰਨ ਸਿਰ ਲੈ ਕੇ ਆਉਣੇ ਆ, ਬੀਰ ਸਿੰਘ ਦਾ, ਕੰਵਰ ਕਸ਼ਮੀਰਾ ਸਿੰਘ ਦਾ ਤੇ ਅਤਰ ਸਿੰਘ ਦਾ। ਪਿਸ਼ੌਰਾ ਸਿੰਘ ਦਾ ਨਾਂ ਕਿਉਂ ਨਹੀਂ ਹੈਗਾ ਜੀ ਇਹਦੇ 'ਚ? ਜਦੋਂ ਇਹ ਸਾਰਾ ਡੇਰਾ ਸਭਰਾਵਾਂ ਦੇ ਕੋਲ ਸੀ, ਉਦੋਂ ਸਭਰਾਵਾਂ ਦੇ ਲੋਕਾਂ ਨੇ ਸ਼ਿਕਾਇਤ ਕੀਤੀ, ਜੀ ਤੁਹਾਡੇ ਡੇਰੇ ਦੇ ਵਿੱਚੋਂ ਇੱਕ ਜਥੇ ਦੇ ਫੌਜੀਆਂ ਨੇ ਜਾਂ ਸਿੱਖਾਂ ਨੇ ਸਾਡੀ ਖਲਵਾੜੇ ਦਾ ਫਸਲ ਦਾ ਨੁਕਸਾਨ ਬੜਾ ਕਰ ਦਿੱਤਾ। ਬਾਬਾ ਜੀ ਨੇ ਕਿਹਾ, ਨੁਕਸਾਨ ਕਿਹਨੇ ਕੀਤਾ ਹੈ? ਕਹਿੰਦੇ ਜੀ ਸੰਗਤ 'ਚ ਬੈਠਾ। ਕਹਿੰਦੇ ਕੌਣ ਬੈਠਾ? ਕਹਿੰਦੇ ਉਹ ਬੈਠਾ। ਬੈਠਾ ਸੀ ਕੰਵਰ ਪਿਸ਼ੌਰਾ ਸਿੰਘ, ਦਇਆ ਕੌਰ ਦਾ ਪੁੱਤਰ ਤੇ ਰਣਜੀਤ ਸਿੰਘ ਦਾ ਬੇਟਾ। ਬਾਬਾ ਜੀ ਅਸੂਲਾਂ ਦੇ ਬੜੇ ਪੱਕੇ ਸੀ। ਉਹ ਕਹਿੰਦੇ, ਵੇਖ, ਜੇ ਤੂੰ ਮੇਰੇ ਨਾਲ ਰਹਿ ਕੇ ਆਮ ਕਿਤੇ ਲੋਕਾਂ ਦਾ ਨੁਕਸਾਨ ਕੀਤਾ, ਡੇਰੇ ਚੋਂ ਜਾ ਸਕਦਾ। ਕੰਵਰ ਪਿਸ਼ੌਰਾ ਸਿੰਘ ਉਦੋਂ ਆਪਣੇ ਸਾਥੀਆਂ ਨੂੰ ਲੈ ਕੇ ਡੇਰੇ ਚੋਂ ਚਲਾ ਗਿਆ, ਰਹਿ ਗਿਆ ਕੰਵਰ ਕਸ਼ਮੀਰ ਸਿੰਘ। ਇਹ ਕਾਰਨ ਸੀ ਉਹਦੇ ਜਾਣ ਦਾ। ਪਰ ਇਹ ਕਾਰਨ ਤੁਹਾਨੂੰ ਦਿਸ ਰਿਹਾ ਹੈ। ਕਾਰਨ ਇਹ ਨਹੀਂ ਸੀ। ਕਾਰਨ ਇਹ ਸੀ ਕਿ ਜਿਹੜੀ ਜੰਗ ਬਾਬਾ ਮਹਾਰਾਜ ਸਿੰਘ ਨੇ ਲੜਨੀ ਸੀ, ਉਹਦੀ ਤਿਆਰੀ ਵਾਸਤੇ ਉਹਨਾਂ ਨੂੰ ਉੱਥੋਂ ਕੱਢ ਦਿੱਤਾ ਗਿਆ ਸੀ, ਕਿਉਂਕਿ ਬਾਅਦ ਦੇ ਵਿੱਚੋਂ ਬਾਕੀ ਜੰਗਾਂ 'ਚ ਸ਼ਾਮਲ ਹੁੰਦੇ। ਇਹ ਬਹੁਤ ਵੱਡੀ ਤਿਆਰੀ ਸੀ। ਬਾਬਾ ਮਹਾਰਾਜ ਸਿੰਘ ਨਾਲ ਇੰਨਾ ਪਿਆਰ ਸੀ, ਉਹਨਾਂ ਨੂੰ ਉਸ ਜੰਗ ਦੇ ਵਿੱਚ ਨਹੀਂ ਲਿਜਾਇਆ ਗਿਆ, ਜਦੋਂ ਕਿ ਸਾਰੀ ਜੰਗ ਦੇ ਵਾਸਤੇ, ਜੁਝਾਰੂਆਂ ਦੇ ਵਾਸਤੇ ਪ੍ਰਸ਼ਾਦਾ ਉਹਨਾਂ ਤਿਆਰ ਕੀਤਾ। ਫਿਰ ਇਹ ਗੱਲ ਕਹਿ ਦੇਣੀ, ਅਸੀਂ ਕਿਵੇਂ ਲੈਂਦੇ ਇਸ ਗੱਲ ਨੂੰ? ਇਹ ਕੋਈ ਡਰਪੋਕਾਂ ਵਾਲੀ ਗੱਲ ਥੋੜ੍ਹੀ ਸੀ ਜੀ। ਲੰਗਰ ਬਹੁਤ ਸਾਰਾ ਤਿਆਰ ਕਰੋ, ਕਿਉਂਕਿ ਫੌਜ ਨੇ ਵੀ ਖਾਣਾ। ਸੁਣਦੇ ਨਾ ਸੀ ਇਹ ਗੱਲ? ਸੁਣਾਈ ਜਾਂਦੀ ਸਾਨੂੰ ਇਹ ਗੱਲ ਕਿ ਬਾਬਾ ਬੀਰ ਸਿੰਘ ਨੇ ਕਿਹਾ ਕਿ ਜਿੰਨਾ ਵੀ ਸਾਡੇ ਕੋਲ ਰਸਦ ਪਈ ਹੈ, ਲੰਗਰ ਤਿਆਰ ਕਰ ਲਓ, ਫੌਜ ਨੇ ਵੀ ਖਾਣਾ। ਇਹ ਗੱਲ ਕਿਉਂ ਕੀਤੀ ਜਾ ਰਹੀ ਸੀ? ਹੁਣ ਇਸ ਸਾਰੇ ਵਿਚਾਰਧਾਰਾ ਨੂੰ ਸਮਝਣ ਦਾ ਯਤਨ ਕਰੀਏ। ਇਹਦੇ ਵਿੱਚ ਇਹ ਸੋਚਿਆ ਜਾ ਰਿਹਾ ਸੀ ਵੀ ਇੱਕ ਬੰਨੇ ਕੰਵਰ ਪਿਸ਼ੌਰਾ ਸਿੰਘ ਨਿਕਲ ਗਿਆ, ਉਹ ਆਪਣੀ ਫੌਜ ਤਿਆਰ ਰੱਖੇਗਾ। ਦੂਜੇ ਬੰਨੇ ਸ਼ਾਮ ਸਿੰਘ ਅਟਾਰੀ ਸਭ ਕੁਝ ਭੇਜ ਵੀ ਰਹੇ ਨੇ ਤੇ ਆਪ ਵੀ ਤਿਆਰ ਨੇ। ਤੀਸਰੇ ਪਾਸੇ ਸ਼ੇਰ ਸਿੰਘ ਅਟਾਰੀ ਤੇ ਚਤਰ ਸਿੰਘ ਅਟਾਰੀ, ਉਹ ਵੀ ਅੰਗਰੇਜ਼ਾਂ ਤੋਂ ਦੁਖੀ ਨੇ। ਸੋਚਿਆ ਇਹ ਜਾ ਰਿਹਾ ਸੀ ਕਿ ਹੁਣ ਸਾਡੇ ਖਿਲਾਫ ਲੜਨ ਵਾਲੀ ਰਹਿ ਗਈ ਹੈ ਕੇਵਲ ਲਾਹੌਰ ਦਰਬਾਰ ਦੀ ਫੌਜ, ਤੇ ਫੌਜ ਵੀ ਬਾਬਾ ਜੀ ਦੇ ਖਿਲਾਫ ਲੜਨ ਨੂੰ ਤਿਆਰ ਨਹੀਂ। ਬਾਬਾ ਜੀ ਦੇ ਮਨ ਦੇ ਵਿੱਚ ਇਹ ਸੀ ਕਿ ਜੇ ਇਹ ਫੌਜ ਸਿੱਧੀ ਆ ਕੇ ਸਾਡੇ ਮੱਥੇ ਲੱਗੇਗੀ ਤੇ ਇਹ ਸਾਡੀ ਅਧੀਨਗੀ ਮੰਨ ਲੇਗੀ, ਇਹ ਸਾਡੇ ਨਾਲ ਲੜੇਗੀ ਨਹੀਂ। ਉਹਨਾਂ ਦੇ ਮਨ ਦੇ ਵਿੱਚ ਸੀ ਕਿ ਫੌਜ ਜਿਹੜੀ ਹੈ ਉਹ ਸਿੱਧੀ ਲੜਾਈ ਲੜੇਗੀ, ਇਹ ਨਹੀਂ ਸੀ ਪਤਾ ਕਿ ਉਹਨਾਂ ਦੂਰੋਂ ਤੋਪਾਂ ਦੇ ਵਾਰ ਕਰਨੇ।
ਉਹਨਾਂ ਨੂੰ ਇਹ ਪਤਾ ਸੀ ਵੀ ਜੇ ਸਾਡੇ ਫੌਜੀ ਪੰਚ ਤੇ ਜੇ ਸਾਡੇ ਫੌਜਾਂ ਦੇ ਜਰਨੈਲ ਤੇ ਜਥੇਦਾਰ ਬਾਬਾ ਜੀ ਦੇ ਸਾਹਮਣੇ ਗਏ ਤੇ ਇਹਨਾਂ ਲੜਨਾ ਨਹੀਂ। ਇਸ ਕਰਕੇ ਡੋਗਰੇ ਵੀ ਸ਼ਰਾਰਤੀ ਸੀ। ਉਹਨਾਂ ਨੇ ਫੌਜਾਂ ਨੂੰ ਫੌਜਾਂ ਦੇ ਨਾਲ ਲੜਨ ਦਾ ਮੌਕਾ ਨਹੀਂ ਦਿੱਤਾ, ਦੂਰੋਂ ਤੋਪਾਂ ਦੇ ਗੋਲੇ ਮਾਰੇ ਗਏ। ਇੱਕ ਬਹੁਤ ਵੱਡੀ, ਇਹਨੂੰ ਇਹ ਨਾ ਕਹੀਏ ਕਿ ਬਾਬਾ ਜੀ ਨੇ ਜੰਗ ਕਿਉਂ ਨਾ ਲੜੀ। ਬਾਬਾ ਜੀ ਉਸ ਸਮੇਂ ਦੇ ਇੰਤਜ਼ਾਰ 'ਚ ਸੀ ਕਿ ਜਦੋਂ ਇਹ ਸਾਰੀਆਂ ਫੌਜਾਂ ਆਪਸ 'ਚ ਇਕੱਠੀਆਂ ਹੋ ਜਾਣ, ਇਹ ਇਕੱਠੀਆਂ ਹੋ ਕੇ ਲਾਹੌਰ ਨੂੰ ਕੂਚ ਕਰਨਗੀਆਂ ਕਿਸੇ ਜਰਨੈਲ ਦੇ ਅਧੀਨ, ਇਹ ਆਪਸ 'ਚ ਨਹੀਂ ਲੜਨਗੀਆਂ। ਇਹ ਨਾ ਹੋ ਸਕਿਆ। ਸੋ ਇਹਦੇ 'ਚ ਇਹ ਕਹਿਣਾ ਕਿ ਬਾਬਾ ਜੀ ਨੇ ਕਿਹਾ ਸੀ ਅਸੀਂ ਲੜਨਾ ਨਹੀਂ, ਮੈਂ ਹੁਣ ਉਹਦੀ ਗੱਲ ਵੀ ਦੱਸ ਦੇਵਾਂ। ਜਦੋਂ ਸਾਰੀਆਂ ਬਾਹੀਆਂ ਤੋਂ ਹਮਲਾ ਹੋ ਗਿਆ ਨਾ, ਤੇ ਬਾਬਾ ਜੀ ਕੰਵਰ ਕਸ਼ਮੀਰਾ ਸਿੰਘ ਨੂੰ ਕਹਿੰਦੇ ਨੇ, ਹੁਣ ਨਿਕਲ ਜਾ ਤੂੰ। ਉਹ ਜਦੋਂ ਨਿਕਲਣ ਦਾ ਯਤਨ ਕਰਦਾ ਹੈ ਤੇ ਉਹਨਾਂ ਦੇ ਸਾਹਮਣੇ ਪੰਡਤ ਜੱਲੇ ਦਾ ਇੱਕ ਬੰਦਾ ਖੜ੍ਹਾ ਹੈ। ਉਹ ਵੇਖ ਲੈਂਦਾ ਤੇ ਉਹਨੂੰ ਘੇਰਾ ਪੈ ਜਾਂਦਾ। ਜਦੋਂ ਉਹਨੂੰ ਘੇਰਾ ਪੈ ਜਾਂਦਾ ਨਾ, ਤੇ ਉਹ ਪਤਾ ਕੀ ਕਹਿੰਦਾ ਹੈ? ਕਹਿੰਦਾ, ਇੰਜ ਕਰ, ਆਪਣੀ ਤਲਵਾਰ ਰੱਖ ਤੇ ਨਿਕਲ ਜਾ ਇੱਥੋਂ। ਸ਼ਸਤਰਹੀਣ ਕਰਦਾ, ਨਿਕਲ ਜਾ ਇੱਥੋਂ, ਤਲਵਾਰ ਰੱਖ ਤੇ ਨਿਕਲ ਜਾ। ਜਦੋਂ ਇਹ ਗੱਲ ਹੋਈ ਨਾ, ਤੇ ਨਾਲ ਇੱਕ ਸਿਪਾਹੀ ਸੀ ਘੋੜੇ ਤੇ, ਉਹ ਕਹਿੰਦਾ, ਜਿਹੜਾ ਮਹਾਰਾਜਾ ਰਣਜੀਤ ਸਿੰਘ ਅਹਿਮਦ ਸ਼ਾਹ ਅਬਦਾਲੀ ਦੇ ਪੋਤਰਿਆਂ ਦੀਆਂ ਤਲਵਾਰਾਂ ਆਪਣੇ ਪੈਰਾਂ 'ਚ ਰਖਾ ਲੈਂਦਾ ਰਿਹਾ, ਅੱਜ ਉਹਦਾ ਪੁੱਤਰ ਤਲਵਾਰ ਰੱਖਣ ਲੱਗਾ। ਹੁਣ ਜਦੋਂ ਇਹ ਮਿਹਣਾ ਵੱਜਾ ਤੇ ਤਲਵਾਰ ਫੜਾਉਂਦੇ ਫੜਾਉਂਦੇ ਨੇ ਮੁੜ ਕੇ ਹੱਥ 'ਚ ਫੜੀ ਤੇ ਬੇਮਿਆਨ ਕਰ ਲਈ। ਉੱਥੇ ਸੱਤ ਸਿਪਾਹੀ ਉਹਨਾਂ ਦੇ ਮਾਰ ਤੇ ਸੁੱਟ ਦਿੱਤੇ ਤੇ ਆਪ ਮੈਦਾਨੇ ਜੰਗ 'ਚ ਲੜਦਾ ਹੋਇਆ ਕੰਵਰ ਕਸ਼ਮੀਰਾ ਸਿੰਘ ਸ਼ਹੀਦ ਹੋ ਗਿਆ। ਸੋ ਜੰਗ ਹੋਈ ਨਾ, ਸ਼ਹਾਦਤਾਂ ਹੋਈਆਂ। ਉਹਦੇ ਤੋਂ ਬਾਅਦ ਬਾਬਾ ਜੀ ਤਾਬਿਆ ਦੇ ਵਿੱਚ ਬੈਠੇ ਰਹੇ, ਅਸੀਂ ਸਾਰੇ ਪੜ੍ਹਦੇ ਹਾਂ। ਜਿਹੜਾ ਗੋਲਾ ਉਹਨਾਂ ਨੂੰ ਲੱਗਾ, ਉਹਨਾਂ ਤੋਂ ਪਹਿਲਾਂ ਉਹਨਾਂ ਦੇ ਆਲੇ ਦੁਆਲੇ ਅੱਠ ਸਿੰਘ ਗੋਲੇ ਲੱਗਣ ਨਾਲ ਹੋਰ ਸ਼ਹਾਦਤਾਂ ਪ੍ਰਾਪਤ ਕਰ ਚੁੱਕੇ ਨੇ। ਬਾਬਾ ਜੀ ਦੇ ਗੋਲਾ ਲੱਗਾ, ਲੱਤ ਉੱਡ ਗਈ, ਜਿਸਮ ਦੇ ਵਿੱਚ ਕੁਝ ਸਾਡੇ ਇਤਿਹਾਸ ਸਰੋਤ ਕਹਿੰਦੇ ਨੇ 17, ਕੁਝ ਕਹਿੰਦੇ ਨੇ 18 ਗੋਲੀਆਂ ਲੱਗੀਆਂ, ਕਰਾਬੀਨ ਦੀਆਂ ਗੋਲੀਆਂ ਲੱਗੀਆਂ। ਹੁਣ ਤੁਸੀਂ ਵੇਖੋ, ਉਦੋਂ ਤੱਕ ਲਹਿਣਾ ਸਿੰਘ ਸੰਧਾਵਾਲੀਆ ਵੀ ਜਿਉਂਦਾ ਹੈ, ਬਾਬਾ ਜੀ ਨੂੰ ਗੋਲਾ ਲੱਗ ਚੁੱਕਾ ਹੈ। ਉਦੋਂ ਤੱਕ ਹਰੀ ਸਿੰਘ ਨਲੂਆ ਦਾ ਬੇਟਾ ਸਰਦਾਰ ਜਵਾਹਰ ਸਿੰਘ ਨਲੂਆ ਵੀ ਜਿਉਂਦਾ ਹੈ, ਵਿਸਾਖਾ ਸਿੰਘ ਵੀ ਜਿਉਂਦਾ ਹੈ। ਉਸ ਵੇਲੇ ਉਹ ਬਾਬਾ ਜੀ ਨੂੰ ਕਹਿੰਦੇ ਨੇ ਹੁਣ, ਤੇ ਹੁਣ ਜਦੋਂ ਫੌਜਾਂ ਸਾਹਮਣੇ ਆ ਗਈਆਂ, ਫਿਰ ਬਾਬਾ ਜੀ ਕਹਿੰਦੇ ਕਿ ਹੁਣ ਤੁਸੀਂ ਲੜ ਸਕਦੇ ਹੋ। ਫਿਰ ਜੰਗ ਵੀ ਹੋਈ, ਅਤਰ ਸਿੰਘ ਸੰਧਾਵਾਲੀਆ ਸ਼ਹੀਦ ਵੀ ਹੋਇਆ। ਇਸ ਜੰਗ ਦੇ ਵਿੱਚੋਂ ਸਰਦਾਰ ਜਵਾਹਰ ਸਿੰਘ ਨਿਕਲ ਵੀ ਗਏ, ਸਰਦਾਰ ਵਿਸਾਖਾ ਸਿੰਘ ਨਿਕਲ ਗਏ, ਕੁਝ ਹੋਰ ਸਿੰਘ ਸ਼ਹੀਦ ਹੋਏ। ਸੋ ਬਾਬਾ ਜੀ ਦੀ ਜਿਹੜੀ ਸ਼ਹਾਦਤ ਹੈ, ਇੱਕਦਮ ਗੋਲਾ ਵੱਜਣ ਦੇ ਨਾਲ ਨਹੀਂ ਹੋਈ। ਪੂਰਾ ਦਿਨ ਬਾਬਾ ਜੀ ਉੱਥੇ ਫੌਜ ਦੀ ਅਗਵਾਈ ਕਰਦੇ ਰਹੇ, ਹਦਾਇਤਾਂ ਦਿੰਦੇ ਰਹੇ ਤੇ ਇਸ ਆਸ ਦੇ ਵਿੱਚ ਸੀ ਵੀ ਜੇ ਫੌਜ ਸਿੱਧੀ ਇੱਕ ਵਾਰੀ ਅੰਦਰ ਆ ਜਾਵੇ ਤੇ ਫੌਜ ਲੜੇਗੀ ਨਹੀਂ, ਸਾਡਾ ਇੱਥੇ ਇੱਕ ਵੱਡਾ ਜਿਹੜਾ ਇੱਥੇ ਫੌਜੀ ਕਾਫਲਾ ਬਣ ਜਾਵੇਗਾ, ਅਸੀਂ ਲਾਹੌਰ ਦੇ ਵਿੱਚੋਂ ਡੋਗਰਿਆਂ ਨੂੰ ਕੱਢ ਦੇਵਾਂਗੇ। ਗੱਲ ਉਹੀ ਹੋਈ। ਬਾਬਾ ਜੀ ਦੀ ਸ਼ਹਾਦਤ ਤੋਂ ਬਾਅਦ ਫੌਜਾਂ 'ਚ ਬਗਾਵਤ ਹੋ ਗਈ, ਜਦੋਂ ਪਤਾ ਲੱਗਿਆ ਬਾਬਾ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹਨਾਂ ਫੌਜਾਂ ਦੀ ਅਗਵਾਈ ਸਰਦਾਰ ਫਤਿਹ ਸਿੰਘ ਮਾਨ ਨੇ ਤੇ ਸ਼ਾਮ ਸਿੰਘ ਅਟਾਰੀ ਵਾਲਾ ਨੇ ਕੀਤੀ। ਹੀਰਾ ਜਿਹੜਾ ਪੰਡਤ ਸੀ ਡੋਗਰਾ, ਉਹ ਮਾਰਿਆ ਗਿਆ, ਹੀਰਾ ਸਿੰਘ।
ਮਹਾਰਾਜਾ ਦਲੀਪ ਸਿੰਘ ਤੇ ਮਹਾਰਾਣੀ ਜਿੰਦਾਂ, ਇਹਨਾਂ ਦੋਵਾਂ ਨੂੰ ਹੈਨਰੀ ਲਾਰੈਂਸ ਨੇ ਆਪਣੇ ਅਧੀਨ ਕਰ ਲਿਆ। ਤੇ ਇਹ ਅਗਲਾ ਜਿਹੜਾ ਫਿਰ ਕਦਮ ਹੈ, ਉਹ ਤਿਆਰ ਕੀਤਾ ਗਿਆ ਸੀ ਬਾਬਾ ਮਹਾਰਾਜ ਸਿੰਘ ਦੇ ਰੂਪ 'ਚ। ਇਸ ਕਰਕੇ ਇਹਨਾਂ ਨੂੰ ਛੱਡਿਆ ਗਿਆ ਸੀ ਵੀ ਜੇ ਇਹ ਵਾਲੀ ਸਾਡੀ ਜਿਹੜੀ ਸਕੀਮ ਤੇ ਸਾਜ਼ਿਸ਼ ਹੈ ਕਾਮਯਾਬ ਨਾ ਹੋਈ, ਫਿਰ ਅਗਲਾ ਪੜਾਅ ਇਹ ਹੈ ਕਿ ਮਹਾਰਾਣੀ ਜਿੰਦਾਂ ਨੂੰ ਤੇ ਮਹਾਰਾਜਾ ਦਲੀਪ ਸਿੰਘ ਨੂੰ ਅਗਵਾ ਕਰਕੇ ਲਿਜਾਇਆ ਜਾਵੇ ਤੇ ਰਾਜ ਦੁਬਾਰਾ ਲਿਆ ਜਾਵੇ। ਸੋ ਬਾਬਾ ਵੀਰ ਸਿੰਘ ਹੁਣਾਂ ਦੇ, ਅਜੇ ਮੈਂ ਸੱਚ ਦੱਸਾਂ ਤੁਹਾਨੂੰ ਕੁਝ ਨਹੀਂ ਜੇ ਦੱਸਿਆ। ਮੈਂ ਜਿੰਨੇ ਸਰੋਤ ਇਕੱਠੇ ਕੀਤੇ ਤੇ ਜਿੰਨਾ ਮੈਂ ਪੜ੍ਹਨ ਦਾ ਤੇ ਸਮਝਣ ਦਾ ਯਤਨ ਕੀਤਾ, ਮੈਨੂੰ ਸੱਚਮੁੱਚ ਇੰਜ ਲੱਗਿਆ ਕਿ ਕੇਵਲ ਸੰਤ ਨਹੀਂ, ਇੱਕ ਬਹੁਤ ਵੱਡੇ ਸੂਰਮੇ ਨੇ, ਇੱਕ ਬਹੁਤ ਵੱਡੇ ਯੋਧੇ ਨੇ। ਸਾਡੀ ਸਮੱਸਿਆ ਕਿੱਥੇ ਹੈ? ਸਾਡੀ ਅੱਜ ਸਮੱਸਿਆ ਇਹ ਹੈ ਕਿ ਅਸੀਂ ਰਾਜਨੀਤੀ ਦੇ ਵਿੱਚ ਚੰਗਾ ਬਦਲ ਨਹੀਂ ਦੇ ਰਹੇ ਤੇ ਜਿਹੜਾ ਨੌਜਵਾਨ ਰਾਜਨੀਤੀ 'ਚ ਆਉਣਾ ਚਾਹੁੰਦਾ ਉਹਨੂੰ ਜਗ੍ਹਾ ਨਹੀਂ ਦੇ ਰਹੇ। ਤੀਸਰੀ ਸਭ ਤੋਂ ਅਹਿਮ ਗੱਲ ਕਿ ਸਾਡੀ ਰਾਜਨੀਤਿਕ ਜਿਹੜੀ ਧਿਰ ਹੈ, ਜਿਹਨੇ ਪੰਥ ਦੀ ਤੇ ਇਸ ਖਿੱਤੇ ਦੀ ਅਗਵਾਈ ਕਰਨੀ ਸੀ, ਉਹ ਉਸ ਅਗਵਾਈ ਤੋਂ ਦੂਰ ਚਲੀ ਗਈ। ਇਹ ਕੁਝ ਗੱਲਾਂ ਸਾਂਝੀਆਂ ਕਰਨੀਆਂ ਇਸ ਕਰਕੇ ਜ਼ਰੂਰੀ ਨੇ, ਅਸੀਂ ਰਾਜ ਮਾਣਿਆ, ਉਹ ਰਾਜ ਕਿਵੇਂ ਦੀਆਂ ਸਾਜ਼ਿਸ਼ਾਂ ਦੇ ਨਾਲ ਗਿਆ ਤੇ ਬਾਬਾ ਵੀਰ ਸਿੰਘ ਦੇ ਜੀਵਨ ਤੋਂ ਅਸੀਂ ਇੱਕ ਸਿੱਖਿਆ ਤੇ ਲਈਏ, ਉਹਨਾਂ ਨੇ ਕਿਹੜੇ-ਕਿਹੜੇ ਤਰੀਕਿਆਂ ਦੇ ਨਾਲ, ਚਾਹੇ ਪਹਿਲਾ ਪੜਾਅ ਸੀ ਜੰਗ ਦੇ ਵਿੱਚ ਲੜਨਾ, ਉਹਨਾਂ ਨੇ ਜੰਗਾਂ ਲੜੀਆਂ। ਦੂਜਾ ਪੜਾਅ ਸੀ ਰਾਜੇ ਨੂੰ ਅਧਿਆਤਮਿਕ ਤੌਰ ਤੇ ਤਿਆਰ ਕਰਨਾ, ਉਹਨਾਂ ਨੇ ਕੀਤਾ। ਤੀਜਾ ਪੜਾਅ ਸੀ ਡੋਗਰਿਆਂ ਦੇ ਖਿਲਾਫ ਜਿੰਨੇ ਚੰਗੇ ਸਿੱਖ ਜਰਨੈਲ ਨੇ ਉਹਨਾਂ ਨੂੰ ਇਕੱਠੇ ਕਰਨਾ, ਉਹਨਾਂ ਨੇ ਕੀਤਾ। ਚੌਥਾ ਪੜਾਅ ਸੀ ਕਿ ਜੇ ਇਹ ਸਾਡੀ ਜੰਗ ਦੀ ਨੀਤੀ ਨਹੀਂ ਕਾਮਯਾਬ ਹੁੰਦੀ ਤੇ ਬਾਬੇ ਮਹਾਰਾਜ ਸਿੰਘ ਨੂੰ ਤਿਆਰ ਕੀਤਾ। ਉਹਨਾਂ ਚੌਵੇਂ ਪੜਾਅ ਤਿਆਰ ਨਹੀਂ ਕੀਤੇ? ਇਹੀ ਅੱਜ ਸਾਡੀ ਸਮੱਸਿਆ। ਅਸੀਂ ਕਹਿੰਦੇ ਕਿ ਜਿਹੜਾ ਇੱਕ ਪੜਾਅ ਤੇ ਬੰਦਾ ਉਹ ਇੱਕੋ ਪੜਾਅ ਤੇ ਰਹਿ ਜਾਵੇ। ਵੇਖੋ, ਤੁਹਾਡੀਆਂ ਸਮੱਸਿਆਵਾਂ ਬਹੁਤ ਵੱਡੀਆਂ ਨੇ। ਤੁਹਾਨੂੰ ਉਸ ਸਮੱਸਿਆਵਾਂ ਨੂੰ ਸਮਝ ਕੇ ਸਾਰੇ ਪੜਾਵਾਂ ਦੇ ਉੱਪਰ ਤੁਹਾਨੂੰ ਜੰਗ ਲੜਨੀ ਪੈਣੀ। ਵੀਰ ਅੰਮ੍ਰਿਤਪਾਲ ਮੇਰੇ ਖਿਆਲ ਇਸੇ ਇਲਾਕੇ 'ਚ ਹੀ ਖੜੇ ਹੋਏ ਹੋਣਗੇ, ਤੁਹਾਡਾ ਖਡੂਰ ਸਾਹਿਬ ਦੇ ਅਧੀਨ ਆਉਂਦਾ ਹੈ। ਮੈਂ ਵਿਦੇਸ਼ ਦੇ ਵਿੱਚ ਸੀ, ਮੈਂ ਅਜੇ ਇਹਨਾਂ ਪਿੰਡਾਂ ਦੇ ਵਿੱਚ ਤੇ ਨਹੀਂ ਗਿਆ, ਕਿਉਂਕਿ ਵੈਸੇ ਮੈਂ ਵੋਟ ਪ੍ਰਕਿਰਿਆ ਦੇ ਹੱਕ ਦੇ ਵਿੱਚ ਨਹੀਂ ਹੈਗਾ, ਸਿੱਧੀ ਜਿਹੀ ਗੱਲ ਹੈ, ਮੈਂ ਵੋਟ ਨਹੀਂ ਪਾਉਂਦਾ। ਪਰ ਜਦੋਂ ਅਸੀਂ ਆਪਣੀਆਂ ਸਮੱਸਿਆਵਾਂ ਦੀ ਗੱਲ ਕਰਦੇ ਹਾਂ ਤੇ ਸਾਡੀਆਂ ਸਮੱਸਿਆਵਾਂ ਦਾ ਦਾਇਰਾ ਬੜਾ ਵਿਸ਼ਾਲ ਹੈ। ਸਾਡੇ ਨੌਜਵਾਨ ਨਸ਼ਿਆਂ ਦੇ ਨਾਲ ਖਤਮ ਹੁੰਦੇ ਜਾ ਰਹੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਰਹੀ ਹੈ, ਪੰਜਾਬ ਦਾ ਜਿਹੜਾ ਪਾਣੀ ਹੈ ਉਹ ਸਾਡੇ ਹਿੱਸੇ ਦਾ ਬਾਕੀ ਸੂਬਿਆਂ ਨੂੰ ਦਿੱਤਾ ਜਾ ਰਿਹਾ ਹੈ। ਮੈਂ ਪਿੱਛੇ ਜਿਹੇ ਵੇਖ ਰਿਹਾ ਸੀ, ਕਿਸੇ ਨੇ ਲਿਖਿਆ ਸੀ ਕਿ 1955 ਤੋਂ ਬਾਅਦ ਜਿੰਨਾ ਸਾਡਾ ਪਾਣੀ ਬਾਕੀ ਸੂਬਿਆਂ ਨੂੰ ਦਿੱਤਾ ਗਿਆ ਨਾ, ਸਾਨੂੰ 1955 ਦਾ ਹੀ ਮੁੱਲ ਦੇ ਦੇਣ, ਇੱਕ ਗੈਲਨ ਦਾ ਇੱਕ ਪੈਸਾ, ਪੰਜਾਬ ਦੇ ਕਿਸੇ ਬੱਚੇ ਨੂੰ ਵਿਦੇਸ਼ ਜਾਣ ਦੀ ਲੋੜ ਨਹੀਂ ਪਵੇਗੀ। ਇਹਦਾ ਮਤਲਬ ਕਿ ਜਿਹੜੇ ਇਹ ਪੰਜਾਬ ਦੇ ਸਾਡੇ ਆਪਣੇ ਸਮਾਜਿਕ, ਆਰਥਿਕ, ਖੇਤੀਬਾੜੀ ਨਾਲ, ਵਪਾਰ ਦੇ ਨਾਲ, ਹੁਣ ਮੈਂ ਸੀਪੈਕ ਦੀ ਗੱਲ ਕੀਤੀ ਸੀ।
ਕਿਉਂਕਿ ਮੈਂ ਇਸ ਕਰਕੇ ਗੱਲ ਕਹਿ ਰਿਹਾ ਕਿ ਅੰਮ੍ਰਿਤਪਾਲ ਵੀ ਇਹਨਾਂ ਗੱਲਾਂ ਨੂੰ ਸਮਝਦਾ। ਮੈਂ ਸੀਪੈਕ ਦੀ ਗੱਲ ਕੀਤੀ ਸੀ। ਸੀਪੈਕ ਦੇ ਨਾਲ ਕੀ ਹੋਵੇਗਾ ਕਿ ਸਿੱਧਾ ਜਿਹੜਾ ਵਾ ਉਹ ਸੜਕੀ ਵਪਾਰ ਯੂਰਪ ਤੱਕ ਜਾਵੇਗਾ। ਸਾਨੂੰ ਕੀ ਫਾਇਦਾ? ਵਾਹਗੇ ਬਾਰਡਰ ਦੇ ਨਾਲ ਸਾਡਾ ਵਪਾਰ ਖੁੱਲ੍ਹ ਜਾਵੇ ਨਾ, ਤੇ ਸੱਚ ਜਾਣਿਓ ਅਸੀਂ ਅਰਬ ਦੇਸ਼ਾਂ ਦੇ ਵਿੱਚ ਖਪਤ ਹੋਣ ਵਾਲੀ ਸਬਜ਼ੀ ਪੂਰੀ ਨਹੀਂ ਕਰ ਸਕਦੇ। ਸਾਨੂੰ ਇੰਨਾ ਫਾਇਦਾ। ਹੁਣ ਸਾਡਾ ਨੁਕਸਾਨ ਕੀ ਹੋ ਰਿਹਾ? ਤੁਸੀਂ ਪਾਕਿਸਤਾਨ ਮੰਨ ਲਓ, ਮੈਂ ਵੇਖਿਆ ਪਾਕਿਸਤਾਨ ਦੇ ਵਿੱਚ ਇੱਥੋਂ ਦੇ ਹਾਰਵੈਸਟਰ, ਕੰਬਾਈਨਾਂ, ਡਰਿੱਲਾਂ, ਸੀਡਰ ਜਾਂਦੇ ਨੇ। ਕਿਵੇਂ ਜਾਂਦੇ ਨੇ? ਆਹ ਸਾਡੇ ਕੋਲ ਅੱਧੇ ਘੰਟੇ ਦਾ ਰਸਤਾ, ਅਸੀਂ ਇੱਧਰੋਂ ਲਾਹੌਰ ਨਹੀਂ ਸੀਡਰ ਪਹੁੰਚਾ ਸਕਦੇ। ਮੰਨ ਲਓ ਲਾਹੌਰ ਦੇ ਕਿਸੇ ਕਿਸਾਨ ਨੂੰ ਚਾਹੀਦੀ ਇੱਥੋਂ ਦੀ ਕੋਈ ਸੀਡਰ ਚਾਹੀਦਾ ਹੈ, ਕੋਈ ਉਹਨੂੰ ਕਰਾਹ ਚਾਹੀਦਾ ਹੈ, ਕੰਪਿਊਟਰ ਵਾਲੇ ਜਿਹੜੇ ਕਰਾਹ ਨੇ, ਕੋਈ ਐਵੇਂ ਦੀ ਚੀਜ਼ ਚਾਹੀਦੀ ਹੈ ਜਿਹੜੀ ਜ਼ਰਾਇਤੀ ਖੇਤਰ ਦੇ ਨਾਲ ਸੰਬੰਧ ਰੱਖਦੀ ਹੈ, ਇੱਥੋਂ ਅਸੀਂ ਅੱਧੇ ਘੰਟੇ 'ਚ ਦੇ ਸਕਦੇ ਹਾਂ। ਜਾਂਦਾ ਕਿਵੇਂ ਹੈ? ਇੱਥੋਂ ਪਹਿਲਾਂ ਗੁਜਰਾਤ ਜਾਂਦਾ, ਗੁਜਰਾਤ ਦੀ ਬੰਦਰਗਾਹ ਤੋਂ ਕਰਾਚੀ ਜਾਂਦਾ ਤੇ ਕਰਾਚੀ ਤੋਂ ਫਿਰ ਲਾਹੌਰ ਆਉਂਦਾ। ਇਹਦਾ ਕਾਰਨ ਕਿ ਇਹ ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ, ਇਹ ਬੋਝ ਕਿਹਦੇ ਤੇ ਪੈ ਰਿਹਾ? ਇਹ ਸਾਰਾ ਬੋਝ ਸਾਡੇ ਤੇ ਪੈ ਰਿਹਾ। ਹੁਣ ਉਦਾਹਰਨ ਦੇ ਤੌਰ ਤੇ ਮੰਨ ਲਓ ਇੱਕ ਟਰੈਕਟਰ ਲੈ ਲਓ, ਇੱਕ ਟਰੈਕਟਰ ਇੱਥੇ 1 ਲੱਖ ਰੁਪਏ ਦਾ, ਉਹਦੇ ਉੱਪਰ ਕੀਮਤ ਆਈ ਉੱਥੇ ਪਹੁੰਚਾਉਣ ਦੀ 2 ਲੱਖ, ਜਿਹਨੂੰ ਮਿਲਿਆ ਉਹ 4 ਲੱਖ ਦੇ ਵਿੱਚ। ਪਰ ਜੇ ਇੱਥੋਂ ਸਿੱਧਾ ਹੀ 1 ਲੱਖ ਦਾ ਉਹਨੂੰ 1.25 ਲੱਖ 'ਚ ਮਿਲ ਜਾਵੇ ਤੇ ਕੀ ਖਪਤਕਾਰ ਵੱਧ ਨਹੀਂ ਜਾਣਗੇ? ਲੋਕ ਵੱਧ ਜਾਣਗੇ। ਸੋ ਸਰਕਾਰਾਂ ਜਿਹੜੀਆਂ ਨੇ ਸਾਨੂੰ ਆਰਥਿਕ ਤੌਰ ਤੇ ਖਤਮ ਕਰ ਰਹੀਆਂ। ਪਾਣੀ ਸਾਡਾ ਖੋਹਿਆ ਜਾ ਰਿਹਾ, ਵਪਾਰ ਦੇ ਸਾਡੇ ਸਾਰੇ ਦਰਵਾਜ਼ੇ ਬੰਦ ਕੀਤੇ ਜਾ ਰਹੇ। ਉਹਦੇ ਤੋਂ ਅਗਲੀ ਜਿਹੜੀ ਗੱਲ ਹੈ ਵਿੱਦਿਆ। ਵਿੱਦਿਅਕ ਢਾਂਚਾ ਸਾਡਾ ਇੰਨਾ ਜ਼ਿਆਦਾ ਨਿੱਘਰ ਚੁੱਕਾ ਹੈ ਕਿ ਮੈਂ ਆ ਰਿਹਾ ਸੀ ਤੇ ਇੱਕ ਸਾਡੇ ਸਕੂਲ ਟੀਚਰ ਨੇ, ਉਹਨਾਂ ਦਾ ਫੋਨ ਆਇਆ ਕਿ ਬੱਚਿਆਂ ਨੂੰ ਧਰਮ ਦੇ ਨਾਂ ਦੇ ਉੱਪਰ ਪੰਜਾਬੀ ਦੇ ਵਿਸ਼ਿਆਂ 'ਚ ਜੋ ਪੜ੍ਹਾਇਆ ਜਾ ਰਿਹਾ ਉਹ ਸਿੱਖ ਧਰਮ ਦੇ ਹੱਕ ਦੇ ਵਿੱਚ ਨਹੀਂ ਹੈਗਾ। ਇਹਦਾ ਮਤਲਬ ਵਿੱਦਿਅਕ ਅਦਾਰਿਆਂ ਦੇ ਵਿੱਚ ਸਾਡੇ ਧਰਮ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਉਹ ਤੋਂ ਅਗਲੀ ਗੱਲ, ਤੁਸੀਂ ਸਾਰੇ ਵੇਖੋ, ਫੋਨ ਤੁਹਾਡੇ ਕੋਲ ਸਾਰਿਆਂ ਕੋਲ ਹੀ ਆ। ਸਾਰਾ ਦਿਨ ਰੀਲਾਂ ਵੇਖਣ ਦੇ ਨਾਲੋਂ, ਟਿਕਟੌਕ ਵੇਖਣ ਦੇ ਨਾਲੋਂ ਨਾ ਕੁਝ ਪੜ੍ਹਨ ਦਾ ਯਤਨ ਕਰਿਆ ਕਰੋ। ਹੈਗੇ ਤੁਹਾਡੇ ਕੋਲ, ਸਾਰੇ ਕੋਲ ਹੈ। ਤੇ ਅੱਜ ਜਿਹਦੇ ਹੱਥ 'ਚ ਫੋਨ ਹੈ ਨਾ, ਸਮਝ ਲਓ ਸਾਰੀ ਦੁਨੀਆ ਦੀ ਜਾਣਕਾਰੀ ਉਹਦੇ ਕੋਲ ਹੈ। ਅਸੀਂ ਵੇਹਨੇ ਕੀ ਹੈ? ਮੈਂ ਤੁਹਾਨੂੰ ਇੱਕ ਉਦਾਹਰਨ ਦੇਵਾਂ। ਪਿੱਛੇ ਜਿਹੇ ਦੀ ਗੱਲ ਹੈ, ਸਰਦਾਰ ਅਜਮੇਰ ਸਿੰਘ ਦਾ ਇੱਕ lecture ਆਇਆ, ਸਿੱਖਾਂ ਦੀ ਸਿਧਾਂਤਕ ਰਾਜਨੀਤੀ। 10 ਕੁ ਮਿੰਟ ਦਾ lecture ਸੀ। ਉਹਦੇ ਨਾਲ ਹੀ ਇੱਕ ਬੀਬੀ ਦੀ ਬੜੀ ਅਸ਼ਲੀਲ ਜਿਹੀ ਉਸੇ ਵੇਲੇ ਵੀਡੀਓ ਅਪਲੋਡ ਹੋਈ। ਉਹ ਬੀਬੀ ਨੂੰ ਪਤਾ ਨਹੀਂ ਕਿਹੜਿਆਂ ਵਾਲੀ ਬੀਬੀ ਕਹਿੰਦੇ ਆ, ਤੁਸੀਂ ਸਮਝ ਹੀ ਜਾਣਾ। ਹੁਣ ਮੈਂ ਵੇਖ ਰਿਹਾ ਸੀ, 2 ਘੰਟੇ ਬਾਅਦ ਸਰਦਾਰ ਅਜਮੇਰ ਸਿੰਘ ਨੂੰ ਸੁਣਿਆ 237 ਲੋਕਾਂ ਨੇ ਤੇ ਉਹਨੂੰ ਵੇਖਿਆ 76,000 ਲੋਕਾਂ ਨੇ। ਉਹ ਗਾਲਾਂ ਕੱਢ ਰਹੀ ਸੀ, ਇਹ ਧਰਮ ਦੀ ਗੱਲ ਦੱਸ ਰਹੀ ਸੀ। ਇਹ ਸਰਦਾਰ ਅਜਮੇਰ ਸਿੰਘ ਦਾ ਕਸੂਰ ਥੋੜ੍ਹਾ, ਸਾਡੀ ਮਾਨਸਿਕਤਾ ਦਾ। ਅਸੀਂ ਪਸੰਦ ਕੀ ਕਰ ਰਹੇ ਹਾਂ, ਅਸੀਂ ਸੁਣ ਕੀ ਰਹੇ ਹਾਂ, ਅਸੀਂ ਵੇਖ ਕੀ ਰਹੇ ਹਾਂ। ਅੰਮ੍ਰਿਤਪਾਲ ਸਿੰਘ ਨੇ ਯਤਨ ਕੀ ਕੀਤਾ ਸੀ ਕਿ ਸਾਡੇ ਨੌਜਵਾਨਾਂ ਨੂੰ ਇਸ ਅਨੈਤਿਕ ਮਾਨਸਿਕਤਾ ਚੋਂ ਕੱਢਿਆ ਜਾਵੇ। ਵੇਖੋ, ਇਹ ਸਾਡਾ ਇੱਕ ਖੇਤਰ ਸੀ ਜਿਹੜਾ ਖਾਲੀ ਪਿਆ ਸੀ। ਹੁਣ ਜਦੋਂ ਅਸੀਂ ਸਾਰੀਆਂ ਪੁਰਾਣੀਆਂ ਧਿਰਾਂ ਨੂੰ ਵੇਖ ਚੁੱਕੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੇ ਨਾਲ ਜੋ ਕੁਝ ਹੋਇਆ, ਸਾਨੂੰ ਸਾਰਿਆਂ ਪਤਾ। ਕੋਈ ਵੀ ਧਿਰ ਜ਼ਿੰਮੇਵਾਰ ਹੋਵੇ, ਉਹ ਹੈ ਤਾਂ ਰਾਜਨੀਤਿਕ ਧਿਰ। ਜੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ, ਜ਼ਿੰਮੇਵਾਰੀ ਨਹੀਂ ਹੈ, ਤਾਂ ਵੀ ਕਿਤੇ ਨਾ ਕਿਤੇ ਰਾਜਨੀਤੀ ਇਸ ਗੱਲ ਦੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੀ। ਇਹ ਸਭ ਕੁਝ ਹੋਇਆ। ਨੌਜਵਾਨ ਨਸ਼ਿਆਂ 'ਚ ਗਲਤਾਨ ਹੋ ਰਹੇ ਨੇ। ਗੁਨਾਹ ਕੀ ਸੀ ਕਿ ਉਸਨੇ ਕਿਹਾ ਨੌਜਵਾਨਾਂ ਨੂੰ ਨਸ਼ੇ ਨਹੀਂ ਕਰਨੇ ਚਾਹੀਦੇ? ਉਸਨੇ ਕਿਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਜਿਹੜੀ ਹੈ, ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਉਸਨੇ ਇਹ ਗੱਲ ਕੀਤੀ ਕਿ ਸਾਡਾ ਜਿਹੜਾ ਵਿੱਦਿਅਕ ਢਾਂਚਾ ਹੈ, ਉਹ ਬੜਾ ਮਾੜਾ ਹੈ, ਸਾਨੂੰ ਚੰਗੇ ਵਿੱਦਿਅਕ ਢਾਂਚੇ ਦੀ ਲੋੜ ਹੈ। ਉਹਨੇ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ। ਹੁਣ ਕੁਝ ਵੀਰ ਕਹਿੰਦੇ ਕਿ ਦੀਪ ਜਿਹੜਾ ਇਲੈਕਸ਼ਨ ਸਿਸਟਮ 'ਚ ਨਹੀਂ ਸੀ ਵਿਸ਼ਵਾਸ ਕਰਦਾ, ਪਰ ਇਹ ਥੋੜਾ ਕਿ ਸਾਰੇ ਇੱਕੋ ਰਾਹ ਤੇ ਚੱਲਣਾ। ਮੈਂ ਕਹਿੰਦਾ ਕਿ ਜਿਹੜੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਲੜਾਈ ਲੜਨੀ ਚਾਹੀਦੀ ਹੈ ਨਾ, ਉਸ ਲੜਾਈ ਨੂੰ ਸਵੀਕਾਰ ਕਰਨਾ ਚਾਹੀਦਾ। ਮੰਨ ਲਓ ਮੈਂ ਵੋਟ ਤੰਤਰ 'ਚ ਵਿਸ਼ਵਾਸ ਨਹੀਂ ਰੱਖਦਾ ਮੰਨ ਲਓ, ਪਰ ਜੇ ਕੋਈ ਸਾਡਾ ਵੀਰ ਇਸ ਖੇਤਰ 'ਚ ਆਉਂਦਾ ਹੈ ਤੇ ਬਾਕੀਆਂ ਨਾਲੋਂ ਚੰਗਾ ਹੈ, ਤੇ ਸਾਨੂੰ ਮਦਦ ਕਰਨ ਦੇ ਵਿੱਚ ਮੇਰੇ ਖਿਆਲ ਦੇ ਨਾਲ ਜੇ ਅਸੀਂ ਬਾਕੀਆਂ ਨੂੰ ਇੰਨਾ ਲੰਮਾ ਸਮਾਂ ਪਰਖਿਆ, ਮੈਂ ਇੱਥੇ ਕੋਈ ਵੋਟਾਂ ਦਾ ਪ੍ਰਚਾਰ ਕਰਨ ਨਹੀਂ ਆਇਆ, ਆਪਾਂ ਸਾਰੇ ਵੀਰਾਂ ਭੈਣਾਂ ਨੂੰ ਗੱਲ ਕਰ ਰਹੇ ਹਾਂ, ਤੇ ਅਸੀਂ ਉਸ ਵੀਰ ਨੂੰ ਵੀ ਪਰਖ ਲਈਏ ਕਿ ਕੀ ਪੰਜਾਬ ਦੇ ਵਿੱਚ ਜੇ ਇਹ ਧਿਰ ਰਾਜਨੀਤੀ ਚ ਆਉਂਦੀ ਹੈ ਤੇ ਕੀ ਕੋਈ ਸੁਧਾਰ ਹੋ ਸਕਦਾ ਹੈ। ਤੇ ਮੇਰੇ ਖਿਆਲ ਦੇ ਨਾਲ ਸਾਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ। ਅਸੀਂ ਪਿੱਛੇ ਮੌਕਾ ਦੇ ਕੇ ਵੇਖਿਆ ਨਾ ਰਵਾਇਤੀ ਪਾਰਟੀਆਂ ਨੂੰ ਛੱਡ ਕੇ, ਤੇ ਉਹ ਵੀ ਸਾਡੀਆਂ ਜਿਹੜੀਆਂ ਮਨ ਦੀਆਂ ਭਾਵਨਾ ਸੀ, ਉਹਨਾਂ ਦੇ ਉੱਪਰ ਪੂਰੇ ਨਹੀਂ ਨਿਕਲੇ। ਸੋ ਇਹ ਦੀਪ ਦੀ ਵਿਚਾਰਧਾਰਾ ਸੀ ਤੇ ਅਸੀਂ ਜਾਣਦੇ ਹਾਂ ਕਿ ਚਾਹੁੰਦਾ ਸੀ ਕਿ ਅਜੇ, ਇਹਦੇ ਨਾਲ ਇੱਕ ਸ਼ਬਦ ਹੈ ਅਜੇ, ਹੋ ਸਕਦਾ ਅੱਜ ਦੇ ਹਾਲਾਤ ਹੁੰਦੇ ਤੇ ਦੀਪ ਵੀ ਇਸੇ ਰਾਹ ਨੂੰ ਪਸੰਦ ਕਰਦਾ। ਪਰ ਜਿਹੜੀ ਸਾਡੇ ਨਾਲ ਅਕਸਰ ਗੱਲ ਹੁੰਦੀ ਸੀ, ਕਹਿੰਦਾ ਅਜੇ ਅਸੀਂ ਭਾਰਤੀ ਲੋਕਤੰਤਰ ਪ੍ਰਕਿਰਿਆ ਦੇ ਵਿੱਚ ਹਿੱਸਾ ਲੈ ਕੇ ਕੌਮ ਲਈ ਕੁਝ ਪ੍ਰਾਪਤ ਨਹੀਂ ਕਰ ਸਕਦੇ। ਹੋ ਸਕਦਾ ਇਹ ਗੱਲ ਅਜੇ ਵੀ ਅੰਤਮ ਸੱਚ ਹੋਵੇ, ਪਰ ਸਮੇਂ-ਸਮੇਂ ਦੇ ਅਨੁਸਾਰ ਲੜਾਈ ਦੇ ਢੰਗ ਬਦਲਣੇ ਪੈਂਦੇ ਨੇ। ਜਿਹੜੇ ਵੀਰ ਮੇਰੇ ਵਰਗੇ ਜਾਂ ਹੋਰ ਲੋਕਤੰਤਰ ਦੇ ਇਸ ਢਾਂਚੇ ਦੇ ਵਿੱਚ ਵੋਟ ਪ੍ਰਕਿਰਿਆ 'ਚ ਨਹੀਂ ਵਿਸ਼ਵਾਸ ਰੱਖਦੇ, ਸਾਡੇ ਵਾਸਤੇ ਹੋਰ ਬੜੇ ਰਾਹ ਖੁੱਲੇ ਨੇ, ਅਸੀਂ ਧਰਮ ਦੇ ਖੇਤਰ 'ਚ ਕੰਮ ਕਰੀ ਜਾਈਏ। ਜਿਹੜੀਆਂ ਜਥੇਬੰਦੀਆਂ ਇਸ ਵੋਟ ਤੰਤਰ 'ਚ ਨਹੀਂ ਵਿਸ਼ਵਾਸ ਰੱਖਦੀਆਂ, ਉਹਨਾਂ ਵਾਸਤੇ ਰਾਹ ਖੁੱਲਾ, ਆਪਣਾ ਕੰਮ ਕਰਨ। ਪਰ ਅਸੀਂ ਸਾਰਿਆਂ ਦਾ ਸਵਾਗਤ ਕਰੀਏ, ਖੁੱਲੇ ਦਿਲ ਨਾਲ ਕਰੀਏ ਕਿ ਜਿਹੜਾ ਵੀਰ ਇਸ ਢਾਂਚੇ ਦੇ ਵਿੱਚ ਆ ਕੇ ਧਰਮ ਦੀ ਸੇਵਾ ਕਰਨਾ ਚਾਹੁੰਦਾ ਹੈ, ਮੁਬਾਰਕ ਹੈ, ਨਾਲ ਤੁਰਨਾ ਚਾਹੀਦਾ, ਸਾਥ ਦੇਣਾ ਚਾਹੀਦਾ। ਅਸੀਂ ਵਿਰੋਧੀ ਨਾ ਬਣੀਏ ਬਿਨਾਂ ਗੱਲਾਂ ਤੋਂ। ਮੈਂ ਵੇਖਦਾ ਕਈ ਵੀਰ ਮੈਨੂੰ ਮੈਸੇਜ ਕਰਦੇ ਆ, ਜੀ ਦੀਪ ਤੇ ਇਸ ਚੀਜ਼ ਦਾ ਵਿਰੋਧੀ ਸੀ। ਸਮੇਂ ਦੀ ਗੱਲ ਹੈ, ਹੋ ਸਕਦਾ ਅੱਜ ਦੇ ਸਮੇਂ ਦੀਪ ਹੁੰਦਾ ਤੇ ਸਾਨੂੰ ਵੀ ਇਹ ਰਾਹ ਅਪਣਾਉਣਾ ਪੈਂਦਾ। ਸੋ ਇਹ ਮੌਕੇ ਦੇ ਉੱਪਰ ਅਪਣਾਏ ਜਾਂਦੇ ਰਾਹ ਹੁੰਦੇ ਨੇ। ਇਹ ਵੀ ਇੱਕ ਜੰਗ ਹੁੰਦੀ ਹੈ, ਇਹ ਵੀ ਜੰਗ ਦਾ ਇੱਕ ਖੇਤਰ ਹੈ। ਸੋ ਜਿਹੜੇ ਵੀਰ ਇਸ ਪ੍ਰਕਿਰਿਆ 'ਚ ਨਹੀਂ ਆਉਣਾ ਚਾਹੁੰਦੇ, ਉਹਨਾਂ ਵਾਸਤੇ ਬਾਕੀ ਸਾਰੇ ਦਰਵਾਜ਼ੇ ਖੁੱਲੇ ਨੇ, ਉੱਥੇ ਆਪਣਾ ਕੰਮ ਕਰਨ। ਮੈਂ ਵੀ ਖੁਦ ਇਸ ਪ੍ਰਕਿਰਿਆ ਤੋਂ ਬਾਹਰ ਹਾਂ। ਤੇ ਜਿਹੜੇ ਵੀਰ ਇਸ ਤੰਤਰ 'ਚ ਆ ਕੇ ਰਾਜਸੀ ਤੌਰ ਤੇ ਉੱਪਰ ਤਾਕਤ ਪ੍ਰਾਪਤ ਕਰਕੇ ਧਰਮ ਦੀ ਗੱਲ ਕਰਨਾ ਚਾਹੁੰਦੇ ਨੇ, ਉਹਨਾਂ ਦਾ ਵੀ ਸਵਾਗਤ ਕਰਨਾ ਚਾਹੀਦਾ ਹੈ। ਸੋ ਮੈਂ ਚਾਹੁੰਦਾ ਕਿ ਇਹ ਵੱਖ-ਵੱਖ ਸਾਡੇ ਖੇਤਰ ਨੇ, ਵੱਖ-ਵੱਖ ਸਾਡੇ ਖਿੱਤੇ ਨੇ, ਤੇ ਇਸ ਖਿੱਤੇ ਦੇ ਵਿੱਚ ਜਿਹੜੇ ਜਿਹੜੇ ਮਹਾਜ ਦੇ ਉੱਪਰ ਜਿਹੜੇ ਤਰੀਕੇ ਦੇ ਨਾਲ, ਬਸ਼ਰਤੇ ਮੈਂ ਕਹਿੰਦਾ ਚਾਹੇ ਕੋਈ ਕਾਂਗਰਸੀ ਹੋਵੇ, ਚਾਹੇ ਕੋਈ ਅਕਾਲੀ ਹੋਵੇ, ਚਾਹੇ ਕੋਈ ਆਮ ਆਦਮੀ ਪਾਰਟੀ ਦਾ ਹੋਵੇ, ਇੱਕ ਨਿਸ਼ਾਨਾ ਰੱਖੋ। ਜਿਹੜੇ ਮਰਜ਼ੀ ਰਸਤੇ ਦੇ ਰਾਹੀਂ ਤੁਸੀਂ ਕਿਸੇ ਸਿਆਸੀ ਕੁਰਸੀ ਤੇ ਜਾਂ ਸੱਤਾ ਤੇ ਪਹੁੰਚੋ, ਨਿਸ਼ਾਨਾ ਲੋਕਾਂ ਦੀ ਭਲਾਈ ਹੋਵੇ, ਨਿਸ਼ਾਨਾ ਪੰਜਾਬ ਦੀ ਭਲਾਈ ਹੋਵੇ, ਨਿਸ਼ਾਨਾ ਨੌਜਵਾਨਾਂ ਦੀ ਜ਼ਿੰਦਗੀ ਹੋਵੇ, ਨਿਸ਼ਾਨਾ ਆਪਣੇ ਧਰਮ ਦੀ ਬੇਅਦਬੀ ਜਿਹੜੀ ਹੈ ਉਹਦੇ ਖਿਲਾਫ ਕੋਈ ਕਾਨੂੰਨ ਬਣਾਉਣਾ ਹੋਵੇ, ਨਿਸ਼ਾਨਾ ਸਾਡਾ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਹੋਵੇ। ਮੇਰੀਆਂ ਭੈਣਾਂ ਬੈਠੀਆਂ ਨੇ, ਮੈਂ ਤਾਂ ਉਸ ਗੱਲ ਨੂੰ ਰੋਕ ਕੇ ਰੱਖਿਆ ਸੀ ਕਿ ਸਾਰੀਆਂ ਉੱਠ ਹੀ ਜਾਣਾ, ਮੈਂ ਫੇਰ ਹੀ ਕਰਦਾ, ਪਰ ਚਲੋ ਹੁਣ ਕਰ ਦਿੰਦੇ ਹਾਂ ਥੋੜ੍ਹੇ ਸੱਭਿਅਕ ਸ਼ਬਦਾਂ 'ਚ। ਪਿੱਛੇ ਜਿਹੇ ਇੱਕ ਰਿਪੋਰਟ ਸਾਹਮਣੇ ਆਈ ਹੈ, ਉਹਦੇ ਮੁਤਾਬਕ ਪੰਜਾਬ ਦੇ ਵਿੱਚ ਜਿਹੜੀ ਬੱਚਾ ਪੈਦਾ ਕਰਨ ਦੀ ਜਿਹੜੀ ਕਹਿ ਸਕਦੇ ਹੋ ਪ੍ਰਵਿਰਤੀ ਤੇ ਬੱਚਾ ਪੈਦਾ ਕਰਨ ਦੀ ਸਮਰੱਥਾ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ। ਸਾਡੀ ਮਰਨ ਦਰ ਵੱਧ ਗਈ ਜੇ, ਜਨਮ ਦਰ ਘਟ ਜੇ। ਆਉਣ ਵਾਲੇ 30-35 ਸਾਲਾਂ ਤੱਕ ਪੰਜਾਬ ਦੇ ਵਿੱਚ ਤੁਹਾਨੂੰ ਬੱਚੇ ਨਜ਼ਰ ਨਹੀਂ ਆਉਣਗੇ। ਇਹ 3.6 ਤੋਂ ਸ਼ਾਇਦ 1.2 ਤੇ ਆ ਗਈ ਹੈ 1980 ਤੋਂ ਬਾਅਦ ਹੁਣ ਤੱਕ। ਵੇਖੋ, ਇੱਕ ਗੱਲ ਤੇ ਮੰਨ ਕੇ ਚੱਲੋ, ਅਸੀਂ ਸਾਰੇ ਪਰਿਵਾਰਾਂ 'ਚ ਬੈਠੇ ਹਾਂ, ਮੇਰੀਆਂ ਭੈਣਾਂ ਨੇ, ਮੇਰੀਆਂ ਮਾਵਾਂ ਨੇ, ਸਾਰੇ, ਕੋਈ ਵੱਡੀ ਹੋ ਸਕਦੀ ਭੈਣ, ਕੋਈ ਛੋਟੀ ਹੋ ਸਕਦੀ, ਪਰ ਇੱਕ ਗੱਲ ਤਾਂ ਮੰਨ ਕੇ ਚੱਲੀਏ ਕਿ ਆਉਣ ਵਾਲੇ 20 ਕੁ ਸਾਲਾਂ ਦੇ ਵਿੱਚ ਅਸੀਂ ਸਕੀ ਮਾਸੀ ਤੇ ਤਕਰੀਬਨ ਸਕੇ ਚਾਚੇ ਦਾ ਰਿਸ਼ਤਾ ਤੇ ਖਤਮ ਕਰ ਲਿਆ। ਇਹ ਸਾਡੀਆਂ ਕਿਤਾਬਾਂ 'ਚ ਨਹੀਂ ਰਹਿ ਗਿਆ। ਇੱਕ ਦੋ ਬੱਚੇ ਨੇ, ਇਹ ਦੋ ਰਿਸ਼ਤੇ ਤੇ ਅਸੀਂ ਆਪ ਹੀ ਖਤਮ ਕਰ ਦਿੱਤੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਖਤਮ ਹੁੰਦੇ ਜਾ ਰਹੇ। ਮਰਨ ਦਰ ਵੱਧਦੀ ਜਾ ਰਹੀ ਹੈ, ਜਨਮ ਦਰ ਘਟਦੀ ਜਾ ਰਹੀ ਹੈ। ਇਹ ਕਿਸੇ ਹੋਰ ਕੌਮ ਦੀ ਹੁੰਦੀ ਨਾ, ਤੇ ਉਹਨੇ ਹੁਣ ਨੂੰ ਕੰਧਾਂ ਤੇ ਲਿਖ ਕੇ ਲਾਇਆ ਹੋਣਾ ਸੀ ਕਿ ਆਪਣੇ ਆਪ ਨੂੰ ਪਛਾਣੋ, ਨਸ਼ਿਆਂ ਤੋਂ ਬਚੋ, ਤੁਸੀਂ ਖਤਮ ਹੁੰਦੇ ਜਾ ਰਹੇ ਹੋ। ਜਿਹੜੇ ਨਸ਼ੇ ਸਾਡੇ ਬੱਚੇ ਲੈ ਰਹੇ ਨੇ, ਉਹ ਚਾਹੇ ਐਟਰੋਪੀਨ ਸਲਫੇਟ ਹੈ, ਚਾਹੇ ਉਹ ਚਿੱਟੇ ਦੇ ਰੂਪ 'ਚ ਹੈ, ਚਾਹੇ ਉਹ ਟੀਕੇ ਦੇ ਰੂਪ 'ਚ ਹੈ, ਜਿਹੜੇ ਵੀ ਨਸ਼ੇ ਉਹ ਲੈ ਰਹੇ ਨੇ, ਉਹ ਬੱਚੇ ਸਾਡੇ ਅੱਗੇ ਆਪਣੇ ਵੰਸ਼ ਨੂੰ ਅੱਗੇ ਵਧਾਉਣ ਦੇ ਕਾਬਲ ਨਹੀਂ ਰਹਿ ਚੁੱਕੇ। ਸੋ ਇਹ ਸਬਜੈਕਟ ਬਹੁਤ ਵੱਡਾ ਸੀ। ਮੈਂ ਕਿਤੇ ਵੀਰ ਮੇਰੇ, ਮੈਂ ਕਹੂੰਗਾ ਇੱਕ ਬੇਨਤੀ, ਜੇ ਇਲੈਕਸ਼ਨ ਦੇ ਦਿਨ ਨੇ ਭਾਵੇਂ ਉਹ 'ਚ ਹੀ ਰੱਖ ਲਿਓ, ਅੰਮ੍ਰਿਤਵੀਰ ਵੀਰ ਦੇ ਨਾਲ ਵੀ ਮੈਂ ਪ੍ਰਚਾਰ ਕਰਨ ਆ ਜਾਊਂਗਾ, ਗੁਰੂ ਕਿਰਪਾ ਕਰੇ ਉਹ ਬਾਹਰ ਆਵੇ, ਅਸੀਂ ਇਕੱਠੇ ਵੀ ਆ ਜਾਵਾਂਗੇ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਇਹ ਵਿਸ਼ੇ ਵੀਰਾਂ ਵਾਸਤੇ ਬਹੁਤ ਜ਼ਰੂਰੀ ਜੇ। ਭੈਣਾਂ ਵਾਸਤੇ ਮੈਂ ਕਹਿੰਦਾ ਕਿ ਇੱਕ ਬੀਬੀ ਕੋਈ ਚੰਗਾ ਬੁਲਾਰਾ ਹੋਵੇ, ਅਸੀਂ ਕਹਿ ਸਕਦੇ ਹਾਂ ਡਾਕਟਰ ਹਰਸ਼ਿੰਦਰ ਕੌਰ ਦੀ ਮਦਦ ਲਈ ਜਾ ਸਕਦੀ ਹੈ ਕਿ ਅਸੀਂ ਪਿੰਡ ਦੇ ਵਿੱਚ ਦੋ ਕੈਂਪ ਜ਼ਰੂਰ ਰੱਖੀਏ। ਇੱਕ ਵੀਰਾਂ ਦੇ ਨਾਲ ਖੁੱਲ੍ਹ ਕੇ ਗੱਲ ਕਰ ਸਕੀਏ ਕਿ ਸਮੱਸਿਆਵਾਂ ਹੈ ਕੀ, ਇੱਕ ਅਸੀਂ ਭੈਣਾਂ ਦੇ ਵਾਸਤੇ ਜਿਸ ਤਰ੍ਹਾਂ ਡਾਕਟਰ ਹਰਸ਼ਿੰਦਰ ਕੌਰ ਬੋਲਦੇ ਨੇ, ਉਹਨਾਂ ਨੂੰ ਬੁਲਾ ਲਈਏ। ਵੇਖੋ, ਇਹਨਾਂ ਸਮੱਸਿਆਵਾਂ ਦਾ ਚਿੰਤਨ ਤੇ ਕਰਨਾ ਪੈਣਾ। ਆਹ ਜਿਹੜੇ ਸਾਡੇ ਕੀਰਤਨ ਸਮਾਗਮ ਨੇ, ਚੰਗੀ ਗੱਲ ਆ, ਤੁਹਾਨੂੰ ਮੁਬਾਰਕ, ਹੋਣੇ ਚਾਹੀਦੇ ਨੇ। ਇਹਨਾਂ ਸ਼ਹੀਦਾਂ ਤੇ ਸੂਰਮਿਆਂ ਦੀ ਯਾਦ 'ਚ ਸਾਨੂੰ ਬਹਿਣਾ ਚਾਹੀਦਾ। ਪਰ ਇਹਦੇ ਨਾਲ ਨਾਲ ਮੈਂ ਕਹਿੰਦਾ ਵੀ ਇੱਕ ਦਿਨ, ਇੱਕ ਦਿਨ ਅਸੀਂ ਭਾਵੇਂ ਅਗਲੇ ਸਾਲ ਹੀ ਜਦੋਂ ਆਹ ਸਮਾਗਮ ਹੋਵੇ, ਇੱਕ ਦਿਨ ਅਸੀਂ ਦੋ ਸੈਮੀਨਾਰ ਰੱਖ ਲਈਏ, ਇੱਕ ਦੇ ਵਿੱਚ ਨੌਜਵਾਨ ਵੀਰ ਹੋਣ, ਇੱਕ ਵਿੱਚ ਸਾਡੀਆਂ ਭੈਣਾਂ ਹੋਣ। ਸਮੱਸਿਆਵਾਂ ਤੇ ਗੱਲ ਤਾਂ ਕਰੀਏ, ਸਾਡਾ ਹੋ ਕੀ ਰਿਹਾ, ਨੁਕਸਾਨ ਕਿਸ ਤਰ੍ਹਾਂ ਕੀਤਾ ਜਾ ਰਿਹਾ ਸਾਡੀਆਂ। ਮੈਂ ਫਿਰ ਇੱਕ ਗੱਲ ਸਾਂਝੀ ਕਰ ਦੇਵਾਂ, ਆਰਟੀਫਿਸ਼ੀਅਲ ਇਨਸੈਮੀਨੇਸ਼ਨ, ਜਿਹਨੂੰ ਬਣਾਉਟੀ ਗਰਭਦਾਨ ਕੇਂਦਰ ਕਹਿੰਦੇ ਨੇ, ਉਹਨਾਂ ਕੇਂਦਰਾਂ ਦੀਆਂ ਬਲੱਡ ਬੈਂਕਾਂ ਦਾ ਮੈਂ ਜਾ ਕੇ ਸਰਵੇਖਣ ਕੀਤਾ। ਉਹ ਜਿੰਨਾ ਵੀ ਉੱਥੇ ਜਿਹੜਾ ਸੀਮਨ ਡੋਨੇਟ ਕੀਤਾ ਜਾਂਦਾ ਹੈ, ਉਹ ਸਾਰਾ ਜਿਹੜਾ ਪ੍ਰਵਾਸੀ ਮਜ਼ਦੂਰ ਕਰ ਰਹੇ ਨੇ। ਸਾਡੀਆਂ ਬੱਚੀਆਂ ਜਿਹੜੀਆਂ ਪ੍ਰਵਾਸੀ ਮਜ਼ਦੂਰਾਂ ਦੇ ਬੱਚਿਆਂ ਨੂੰ ਜਨਮ ਦੇ ਰਹੀਆਂ। ਸਾਡੀ ਡੈਮੋਗ੍ਰਾਫੀ ਬਿਲਕੁਲ ਬਦਲ ਜਾਣੀ ਜੇ। ਸੋ ਅੰਮ੍ਰਿਤਪਾਲ ਇਹ ਗੱਲਾਂ ਝੂਠ ਨਹੀਂ ਕਹਿੰਦਾ, ਉਹ ਸੱਚ ਹੀ ਕਹਿੰਦਾ। ਮੁੱਦੇ ਤੇ ਹੈਗੇ। ਇਹ ਗੱਲ ਵੱਖਰੀ ਹੈ ਕਿ ਉਹਨੇ ਉਸ ਜੰਗ ਦਾ ਤਰੀਕਾ ਬਦਲ ਲਿਆ। ਪਹਿਲਾ ਤਰੀਕਾ ਹੋਰ ਸੀ, ਹੁਣ ਤਰੀਕਾ ਲੋਕਤਾਂਤਰਿਕ ਤਰੀਕੇ ਦੇ ਵਿੱਚ ਹੈ, ਪਰ ਇਹਦੇ ਵਿੱਚ ਨਿਸ਼ਾਨਾ ਤਾਂ ਉਹੀ ਰਹਿਣਾ ਚਾਹੀਦਾ ਨਾ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਹੈ। ਤੇ ਮੈਂ ਵੀ ਕਹਿੰਦਾ ਕਿ ਜੇ ਅੰਮ੍ਰਿਤਪਾਲ ਕੱਲ੍ਹ ਨੂੰ ਆਪਣੀਆਂ ਗੱਲਾਂ ਤੇ ਨਾ ਖਲੋਊਗਾ ਤੇ ਅਸੀਂ ਕਿਹੜੀ ਵਿਰੋਧਤਾ ਨਹੀਂ ਕਰ ਸਕਦੇ? ਫਿਰ ਕਰਾਂਗੇ, ਡਟ ਕੇ ਕਰਾਂਗੇ, ਤੁਹਾਡੇ ਨਾਲ ਆ। ਪਰ ਫਿਲਹਾਲ ਇਹ ਪੰਜਾਬ ਦੀਆਂ ਸਮੱਸਿਆਵਾਂ ਬਹੁਤ ਵੱਡੀਆਂ ਨੇ, ਇਹਨਾਂ ਨੂੰ ਸਮਝਣ ਦਾ ਯਤਨ ਜ਼ਰੂਰ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।